NASIR DHILLON, Anjum Saroya, Zaibi Hanjra, ਚਲੋ ਤਿੰਨਾਂ ਦਾ ਵੱਖੋ ਵੱਖਰਾ ਕੰਮ ਆ, ਹੈ ਨਾ, ਕੋਈ ਭਾਸ਼ਾ ਤੇ ਲੱਗਿਆ, ਕੋਈ ਲਾਉਣ, ਕੋਈ ਕਲਾ ਰਾਹੀਂ, ਪਰ Nasir Dhillon ਦਾ ਜੋ ਯੋਗਦਾਨ ਆ, ਜਿੰਨਾ ਕਹਿ ਲਈਏ ਉਨਾ ਘੱਟ ਆ। ਤੇ ਉਹ ਬੰਦਾ, ਮੈਨੂੰ ਇਹ ਲੱਗਦਾ ਵੀ ਉਹ ਬੰਦਾ ਦਰਦ ਰੱਖਦਾ।
ਚਾਰ ਸੌ ਪਤਾ ਨਹੀਂ ਚਾਰ। ਉਹ ਬੰਦਾ ਨਾ ਘਰੋਂ ਵੀ ਬਹੁਤ ਤਕੜਾ ਹੈ, ਪ੍ਰਾਪਰਟੀ ਡੀਲਰ ਹੈ ਔਰ ਇਮੀਗ੍ਰੇਸ਼ਨ ਦਾ ਕੰਮ ਹੈ ਦੁਬਈ ਦੇ ਵਿੱਚ, ਅੱਛਾ ਬਿਜ਼ਨਸ ਹੈ ਉਹਦਾ। ਉਹਨੂੰ ਕੁਝ ਪੈਸੇ ਦੀ ਕਮੀ ਨਹੀਂ, ਉਹ ਕਦੇ ਕਿਸੇ ਤੋਂ ਪੈਸੇ ਨਹੀਂ ਲੈਂਦਾ। ਹੁਣ ਜੇ ਸਾਨੂੰ ਫਾਈਵ ਸਟਾਰ 'ਚ ਠਹਿਰਾਉਂਦਾ ਤਾਂ ਸਾਤੋਂ ਪੈਸੇ ਨਹੀਂ ਲੈਂਦਾ। ਹੁਣ ਉਹ ਬੰਦੇ ਨੂੰ ਨਾ ਜਨੂਨ ਨਹੀਂ ਹੁੰਦਾ, ਜਨੂਨ ਮੈਨੂੰ ਵੀ ਚਾਰ ਸੌ ਪਰਿਵਾਰ ਮਿਲਾ ਚੁੱਕਿਆ ਉਹ Nasir, ਜਿਹੜੇ ਉਹਦਾ ਪੰਜਾਬੀ ਲਹਿਰਾਂ ਉਹਦਾ ਚੈਨਲ ਵੀ ਹੈ।
Nasir Punjabi Lehar, ਹਾਂਜੀ,
ਹਾਂਜੀ, ਤੇ ਉਹ ਬੰਦਾ ਨਾ ਮੈਂ ਅਸੀਂ ਜਿੱਥੇ ਵੀ ਗਿਆਂਗੇ ਉਹਦੇ ਘਰੇ ਉਹਦੇ ਘਰੇ ਵੀ ਰੁਕਿਆ, ਸਾਡੇ ਵਾਸਤੇ ਸਭ ਕੁਝ ਪ੍ਰਬੰਧ ਉਹਦਾ ਹੁੰਦਾ। ਉਹ ਉਹ ਬੰਦਾ ਉਹਦਾ ਫੋਨ ਬੰਦ ਕਰ ਲੈਂਦਾ, ਕਹਿੰਦਾ ਵੀ ਯਾਰ ਗੁਰਚੇਤ ਮੈਂ ਆਪਦਾ ਜ਼ਿੰਦਗੀ 'ਚ ਫੋਨ ਬੰਦ ਨਹੀਂ ਕਰਿਆ, ਵੀ ਗੁਰਚੇਤ ਆ ਗਿਆ, ਵੀ ਕਹਿੰਦਾ ਯਾਰ ਮਿਲਣ ਵਾਲੇ ਤੈਨੂੰ ਇੰਨਾ ਪਿਆਰ ਕਰਦੇ ਨੇ ਬਾਈ, ਸਾਨੂੰ ਸਾਡੇ ਕੋਲੇ ਲੈ ਕੇ ਆ, ਅਸੀਂ ਖਾਣਾ ਖਵਾਵਾਂਗੇ, ਸਾਡੇ ਕੋਲੇ ਲੈ ਕੇ ਆ ਗੁਰਚੇਤ ਦੀ ਟੀਮ ਨੂੰ, ਅਸੀਂ ਖਾਣਾ ਖਵਾਵਾਂਗੇ। ਕੋਈ ਫੈਕਟਰੀਆਂ ਵਾਲੇ, ਕੋਈ ਕੋਈ ਕੁਛ ਵੱਡੇ ਵੱਡੇ ਜਿੰਨੇ ਵੀ ਲੈਂਡਲੋਰਡ ਬੰਦੇ ਨੇ, ਉਹ ਉਹਨੂੰ ਫੋਨ ਕਰਦੇ ਨੇ। ਉਹ ਬੰਦਾ ਆਪਦਾ ਫੋਨ ਬੰਦ ਕਰਕੇ ਨਵਾਂ ਨੰਬਰ ਲੈ ਲੈਂਦਾ, ਕਹਿੰਦਾ ਯਾਰ ਵੀ ਇੰਨੇ ਆਪਾਂ ਕਿਹਨੂੰ ਮਿਲਾਂਗੇ, ਦਿਨ ਤੇਰੇ ਕੋਲੇ ਥੋੜੇ ਨੇ ਇੰਨੇ, ਨਾਲੇ ਤੂੰ ਤਾਂ ਖਾਂਦਾ ਹੀ ਨਹੀਂ ਕੁਛ ਹੈਗਾ। ਕਹਿੰਦਾ ਜਿੰਨਾ ਚਿਰ ਇਹ ਪਾਕਿਸਤਾਨੀ ਇਹਨੇ ਵੀ ਜਿੰਨਾ ਚਿਰ ਖਾਂਦਾ ਨਹੀਂ ਸਾਡੀ ਸੇਵਾ ਨਹੀਂ ਲੱਗੀ। ਹੁਣ ਮੈਂ ਤਾਂ ਇੰਨੀ ਇੰਨਾ ਕੁ ਖਾਣ ਵਾਲਾ, ਮੇਰਾ ਤਾਂ ਹੀਰੋ ਆਂਡੇ ਜਿੰਨਾ ਖਰਚਾ ਹੈ,
ਸਿਟੀ ਹੰਡਰਡ ਜਿੰਨਾ,
ਆ ਇੰਨਾ ਕੁ ਖਾਂਦਾ। ਤੇ ਉਹ ਕਹਿੰਦਾ ਭਾਈ ਜਿੰਨਾ ਚਿਰ ਖਾਂਦਾ ਨਹੀਂ ਉਹ ਉਹ ਪਾਉਣਗੇ ਵੀ ਆਹ ਹੋਰ ਲਓ ਸਰਦਾਰ ਜੀ, ਹੋਰ ਲਓ। ਉਹ ਆਪ ਅਸੀਂ ਅਸੀਂ ਐ ਬੈਠੇ ਹੁੰਦੇ ਹਾਂ, ਇਹ ਐਡੇ ਐਡੀਆਂ ਰੋਟੀਆਂ ਭਰਾਵਾ ਚਾਰ ਚਾਰ ਖਾ ਜਾਂਦੇ ਨੇ। ਅਸੀਂ ਤਾਂ ਉਹ ਉਹ ਕਹਿੰਦੇ ਸੀ ਤਾਂ ਜਦੋਂ ਅਸੀਂ ਜਦੋਂ ਖਾਂਦੇ ਆ ਨਾ
ਤਾਂ ਹੀ ਤਾਂ ਫਿਰ ਸਰੋਏ ਦਾ ਖਾਣਾ ਫੁੱਲ ਸਾਈਜ਼ ਨੇ ਉਹ।
ਫੁੱਲ ਸਾਈਜ਼ ਨੇ। ਹੁਣ ਜਦੋਂ ਐਡੀ ਐਡੀ ਰੋਟੀ ਖਾਂਦੇ ਨੇ ਨਾ ਚਾਰ ਚਾਰ ਪੰਜ, ਕਹਿੰਦਾ ਅਸੀਂ ਤਾਂ ਰੋਟੀ ਐਂ ਖਾਂਦੇ ਆ ਵੀ ਜਿਵੇਂ ਸਾਡੀ ਆਖਰੀ ਰੋਟੀ ਹੋਵੇ, ਵੀ ਅਸੀਂ ਤਾਂ ਕਹਿੰਦਾ ਖਾਣ ਵਾਸਤੇ ਹੀ ਜਿਉਂਦੇ ਆ। ਉਹ ਖੁਰਾਕਾਂ ਵੱਧ ਨੇ, ਰੋਟੀਆਂ ਉਹਨਾਂ ਦੀਆਂ ਇੰਨੀਆਂ ਇੰਨੀਆਂ ਮੋਟੀਆਂ ਵੱਡੀਆਂ ਵੱਡੀਆਂ ਰੋਟੀਆਂ ਹੁੰਦੀਆਂ ਨੇ, ਤੰਦੂਰੀ ਉਹਨਾਂ ਨੂੰ ਪਤਾ ਨਹੀਂ ਕੀ ਕਹਿੰਦੇ ਨੇ ਹਨਾ। ਉਹ ਭਰਾਵਾ ਅਸੀਂ ਤਾਂ ਅਸੀਂ ਆਖਿਆ ਵੀ ਸਾਨੂੰ ਤਾਂ ਤਾਂ ਉਹੀ ਨਹੀਂ ਖਾਧੀ ਨਾ, ਮੇਰੇ ਨਾਲ ਵਾਲੇ ਖਾਂਦੇ ਨੇ, ਇਹ ਇੱਕ ਦੋ ਦੋ ਰੋਟੀ ਖਾ ਕੇ ਖਾਣ ਵਾਲੇ ਨੇ ਵਿਚਾਰੇ। ਤੇ ਪਰ ਉਹ ਸੇਵਾ ਦੇ ਇੱਕ ਢਿੱਲ ਕੱਢਦੇ ਨੇ। ਜਿਹੜਾ ਹੁਣ ਆਪਣਾ Anjum Saroya, Anjum Saroya ਉਹਦੀ ਫੈਨ ਫੋਲੋਇੰਗ ਇੱਕ ਵੱਖਰੀ ਹੈ।
ਬਾਈ ਉਹ ਗੱਲ ਪਤਾ ਨਹੀਂ ਕਿੱਥੋਂ ਤੇ ਕਹੇ ਜੀ ਕੱਢ ਮਾਰੇ,
ਦੇਖੋ ਗੱਲ ਸਿਆਣੇ ਕਹਿੰਦੇ ਨੇ, ਗੱਲ ਕਰਕੇ ਗਾਹਾਂ ਦੇਖੋ ਕਹੀ ਜੀ।
ਕੜੀ ਬਹੁਤ ਜੋੜਦਾ ਉਹ।
ਹਾਂ, ਉਹ ਬੰਦਾ ਨਾ ਬਹੁਤ ਅੱਛਾ ਬੰਦਾ ਹੈ, ਉਹ ਵੀ ਲੈਂਡਲੋਰਡ ਬੰਦਾ ਹੈ, ਚੰਗਾ ਉਹਦਾ ਉਹ ਹੈ। ਤੁਸੀਂ ਸੋਚੋ ਇੰਨੇ ਜਾਣਿਆਂ ਨੂੰ ਇੰਨੇ ਦਿਨ ਸਾਂਭਣਾ, ਇਹ ਕੋਈ ਮਾੜੇ ਮੋਟੇ ਪਰਿਵਾਰ ਦਾ ਕੰਮ ਥੋੜ੍ਹੀ ਹੈ। ਉਹ ਬੰਦਾ ਗੱਲ ਵੀ ਉਹ ਕਰਦਾ ਔਰ ਐਕਟਰ ਬਹੁਤ ਕਮਾਲ ਆ ਉਹ। ਸਾਡੀ ਫਿਲਮ ਦੇ ਵਿੱਚ ਉਹਨੇ ਕਰੈਕਟਰ
ਤੁਸੀਂ ਉਹਨੂੰ ਵਲੌਗਰ ਪਰ ਧੱਕੇ ਨਾਲ ਬਣਾਤਾ ਅੰਜੁਮ ਨੂੰ।
ਅਸੀਂ ਉਹ ਨਾ ਐਕਟਰ ਐਡਾ ਜ਼ਬਰਦਸਤ ਹੈ। ਹਜੇ NASIR DHILLON ਵਿਚਾਰਾ ਗੁਣਗੁਣ ਜੇ ਕਰਦਾ, ਉਹ ਤਾਂ ਵਿਚਾਰਾ ਧੱਕੇ ਜੇ ਨਾਲ ਹੀ ਸਟਾਰਟ ਹੋਣ ਵਾਲਾ। ਜਿਹੜਾ Anjum Saroya ਨਾ, ਉਹਦੀ ਐਕਟਿੰਗ ਇਹਦੇ ਫਿਲਮ ਦੇ ਵਿੱਚ ਤੁਸੀਂ ਦੇਖੋਗੇ ਸਾਂਝਾ ਪੰਜਾਬ ਦੇ ਵਿੱਚ ਨੈਚੁਰਲ, ਨੈਚੁਰਲ ਜਦੋਂ ਇਹੋ ਜਿਹੇ ਤੁਰ, ਉਹ ਵਿਚਾਰਾ ਥੋੜ੍ਹਾ ਜਿਹਾ ਲੰਗ ਮਾਰਦਾ, ਸਰਦਾਰ ਜੀ ਕਹਿੰਦਾ ਆਓ ਮੇਰੇ ਨਾਲ ਆਓ, ਮੈਨੂੰ ਫੋਲੋ ਕਰੋ। ਤੇ ਉਹ ਐਂ ਤੁਰਦਾ, ਅਸੀਂ ਵੀ ਤੁਰਨ ਲੱਗ ਜਾਂਦੇ ਹਾਂ। ਕਹਿੰਦਾ ਸਰਦਾਰ ਜੀ ਪਾਕਿਸਤਾਨ 'ਚ ਆ ਕੇ ਪਾਕਿਸਤਾਨੀਆਂ ਨਾਲ ਜੁਗਤਾਂ ਹੈਂ, ਉਹ ਘਰੇ ਲਿਜਾਂਦਾ ਸਾਨੂੰ ਆਪਦੇ ਘਰੇ। ਜਾਣੀ ਕਿ ਸਾਡੀ ਜਿਹੜੀ ਇਹਦੀ ਸਟੋਰੀ ਹੈ ਨਾ, ਅਸੀਂ ਬਾਰਡਰ ਕ੍ਰੋਸ ਕਰ ਜਾਂਦੇ ਫਿਲਮ ਦੇ ਵਿੱਚ ਦਾਰੂ ਪੀਤੀ 'ਚ। ਜਾਣੀ ਕਿ ਵੀ ਅਸੀਂ ਥੋੜ੍ਹੀ ਛੋਟੀ ਚੀਜ਼ਾਂ ਦੇ ਨਾਲ ਅਸੀਂ ਜੋੜਿਆ। ਕਲਾਕਾਰ ਦਾ ਕੰਮ ਹੁੰਦਾ ਜੋੜਨਾ। ਤੇ ਹੁਣ ਵੀ ਹੋਰ ਵੀ ਫਿਲਮਾਂ ਬਣਾਵਾਂਗੇ ਅਸੀਂ। ਜਿਹੜਾ ਹੁਣ ਫੈਮਿਲੀ ਚਾਰ ਸੌ ਵੀਹ ਚੈਨਲ ਬਣਾਇਆ, ਚੈਨਲ ਦਾ ਨਾਮ ਫੈਮਿਲੀ ਚਾਰ ਸੌ ਵੀਹ, ਇਹਦੇ ਤੇ ਅਸੀਂ ਇਹੀ ਜਿਹੀ ਫਿਲਮਾਂ ਪਾਉਣੀਆਂ ਨੇ, ਦੋਨਾਂ ਮੁਲਕਾਂ ਨੂੰ ਜੋੜਦੀਆਂ। ਹੁਣ ਉਹ ਨਫ਼ਰਤਾਂ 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 ਫੈਲਾਈ ਜਾਂਦੇ ਨੇ। ਦੇਖ ਲਓ ਕਿੰਨੇ ਸਾਲ ਹੋ ਗਏ, ਸਤੱਤਰ ਸਾਲ ਹੋ ਗਏ ਨੇ ਬਟਵਾਰਾ ਹੋਏ ਨੂੰ, ਹੈ ਨਾ। ਕੋਈ ਅੱਜ ਤੱਕ ਨਹੀਂ, ਸਾਡੇ ਲੋਕ ਨੇ ਜਿਹੜੇ ਅੱਜ ਵੀ ਚਾਹੁੰਦੇ ਨੇ, ਆਵਾਮ ਹੈ ਜਿਹੜੀ ਇੱਕ ਦੂਜੇ ਨੂੰ ਚਾਹੁੰਦੀ ਆ, ਉਹ ਸਾਨੂੰ ਚਾਹੁੰਦੇ ਨੇ, ਅਸੀਂ ਉਹਨਾਂ ਨੂੰ ਚਾਹੁੰਦੇ ਹਾਂ। ਅਸੀਂ ਉਹਨਾਂ ਦੀਆਂ ਫਿਲਮਾਂ ਪਸੰਦ ਕਰਦੇ ਹਾਂ, ਉਹ ਸਾਡੀਆਂ ਫਿਲਮਾਂ ਪਸੰਦ ਕਰਦੇ ਨੇ, ਹੈ ਨਾ।
ਮੈਂ ਬਾਈ ਮੈਂ ਪੁੱਛ ਰਿਹਾ ਸੀ ਵੀ Nasir ਦੀ ਗੱਲ ਕਰ ਰਿਹਾ ਸੀਗਾ ਮੈਂ। ਹੁਣ ਜਿਹੜਾ ਆਪਣੇ ਤੀ ਵਾਲੀ ਗੱਲ ਆ ਸੰਗਰੂਰ ਦੀ, ਉਹ ਮੈਂ ਤੁਹਾਡੀਆਂ ਵੀਡੀਓਜ਼ ਤੇ ਦੇਖਿਆ ਪੁਰਾਣੀਆਂ 'ਚ, ਉਹ Nasir ਵਰਗੇ ਤੀ ਤੀ ਕਹਿ ਕੇ ਤੁਹਾਨੂੰ ਉੱਥੇ ਵੀ ਛੇੜਦੇ ਨੇ।
ਛੇੜਦੇ ਆ, ਤੀ ਵਾਲੇ ਆ ਗਏ। ਹਾਂ, ਉਹਨਾਂ ਨੇ ਉਹ ਅੱਛਾ ਇੱਕ ਉਧਰ ਹੋਰ ਕਹਿੰਦੇ ਨੇ, ਸਾਨੂੰ ਉਹਨਾਂ ਦੀ ਬੋਲੀ ਵਧੀਆ ਲੱਗਦੀ ਹੈ, Nasir ਬਰਾਂ ਦੀ ਵੀ ਮਿੱਠੀ ਹੈ। ਹੁਣ ਹੁਣ ਆਪਣੀਆਂ ਬੁੜੀਆਂ ਨੇ, ਹੁਣ ਸਾਡੇ ਤੁਹਾਨੂੰ ਮੈਂ ਦੱਸਦਾ ਜਿਹੜਾ ਗਗਨ ਗਿੱਲ ਹੈ, ਗਗਨ ਗਿੱਲ ਮੈਂ ਛੋਟੇ ਹੁੰਦੇ ਘਰੇ ਜਾਂਦਾ ਹੁੰਦਾ ਸੀ ਉਹਨਾਂ ਦੇ, ਸਾਡੀਆਂ ਬੁੜੀਆਂ ਨੇ ਵੀ ਕਿੱਥੇ ਮਰ ਗਿਆ, ਤੇਰੇ ਸਿਰ 'ਚ ਰੇਤਾ ਪਿਆ ਪਾ ਰੱਖਿਆ, ਰੁੜ ਜਾਣਾ, ਨਾ ਖੇਲਿਆ ਕਰੋ, ਮਰ ਜੇ ਤੂੰ, ਸੁੱਤਾ ਰਹਿ ਜੇ ਤੂੰ, ਉਹ ਐਂ ਕਹਿੰਦੀਆਂ ਨੇ। ਉਹਦੀ ਦਾਦੀ ਕੋਲੇ ਗਏ ਸੀ, ਹਾਏ ਮੈਂ ਸਦਕੇ ਮੇਰਾ ਪੁੱਤਰ ਆਇਆ, ਮਾਂ ਵਾਰੀ ਜਾਏ। ਉਹ ਉਹਦੀ ਮਿੱਠੀ ਬੋਲੀ ਸਾਨੂੰ ਇੰਨੀ ਵਧੀਆ। ਉਹ ਕਹਿੰਦੇ ਨੇ ਜਿਹੜੇ ਪਾਕਿਸਤਾਨ ਵਾਲੇ ਨੇ, ਕਹਿੰਦੇ ਤੁਹਾਡੀ ਬੋਲੀ ਇਹ ਬੜੀ ਮਿੱਠੀ ਹੈ। ਮਾ ਸਾਡੀ ਬੋਲੀ ਵਰਗੀ ਤਾਂ ਕੋਈ ਕੌੜੀ ਬੋਲੀ ਨਹੀਂ ਹੈਗੀ, ਇੱਟ ਮਾਰ।
ਸਾਡੀ ਬੋਲੀ ਤਾਂ ਇੱਟ ਮਾਰਨ ਵਰਗੀ ਆ।
ਉਹ ਕਹਿੰਦੇ ਤੁਹਾਡੀ ਬੋਲੀ ਤਾਂ ਬਾਹਲੀ ਮਿੱਠੀ ਲੱਗਦੀ ਹੈ ਸਾਨੂੰ, ਕਿਉਂਕਿ ਉਹਨਾਂ ਨੂੰ ਨਾ ਉਹਨਾਂ ਦੀ ਬੋਲੀ ਹੈ। ਉਹ ਜਦੋਂ ਹੁਣ ਬੁੜੀਆਂ ਉੱਧਰਲੀਆਂ ਨੇ ਉਵੇਂ ਬੋਲਦੀਆਂ ਨੇ ਜਿਵੇਂ ਆਪਣੀਆਂ ਬੇਬਿਆਂ ਬੋਲਦੀਆਂ ਨੇ, ਜਿਹੜੀਆਂ ਇੱਧਰੋਂ ਗਈਆਂ ਨੇਗੀਆਂ। ਬਾਕੀ ਭਰਾਵਾ Nasir ਜਿਹੜਾ ਬੰਦਾ ਹੈ ਨਾ, ਮੈਂ ਕਹਿੰਦਾ ਵੀ ਪਾਕਿਸਤਾਨ ਦੇ ਮੇਰੇ ਮੇਰੇ ਵਾਸਤੇ ਇਕੱਲੇ ਨਹੀਂ, ਜਿਹੜਾ ਵੀ ਇੱਥੋਂ ਹਿੰਦੁਸਤਾਨ ਤੋਂ ਜਾਂਦਾ Nasir ਨੂੰ ਫੋਨ ਕਰ ਲਵੇ, Nasir ਉਹਨੂੰ ਲੈ ਕੇ ਵੀ ਜਾਊਗਾ, ਉਹਨੂੰ ਰੱਖੂਗਾ। Nasir ਨੇ ਉੱਪਰ ਦੋ ਤਿੰਨ ਜਿਹੜੇ ਬਿਲਡਿੰਗਾਂ ਨੇ ਆਪਦੇ ਅੱਖ ਥੱਲੇ ਉਹਦਾ ਘਰ ਹੈ, ਉੱਤੇ ਇੱਕ ਬਿਲਡਿੰਗ 'ਚ ਇਹ ਮਹਿਮਾਨਾਂ ਵਾਸਤੇ, ਅਗਲੀ ਉੱਪਰਲੀ ਫੇਰ ਮਹਿਮਾਨ। ਉਹਨਾਂ ਕੋਲੇ ਕਦੇ ਅਮਰੀਕਾ ਤੋਂ ਆ ਗਏ ਸੀ, ਕਦੇ ਕੈਨੇਡਾ ਤੋਂ ਆ ਗਏ ਸੀ, ਕਦੇ ਇੱਧਰੋਂ ਆ ਗਏ।
ਅੱਛਾ, ਇੱਕ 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 ਵੀਡੀਓ 'ਚ ਗੱਲ ਹੁੰਦੀ ਆ, Nasir ਕਹਿੰਦਾ ਵੀ Gurchet Chitarkar ਤਾਂ ਘਰ ਦੀ ਕੱਢੀ ਦਾ ਸ਼ੌਕੀਨ ਆ, ਪਰ ਇੱਥੇ ਸਾਡੇ ਉਹ ਮਿਲਦੀ ਨਹੀਂ।
ਪਰ ਬਥੇਰੀ ਅਸੀਂ ਮੈਨੂੰ ਲੱਗਦਾ ਵੀ ਉਹਦੀ ਲੈ ਉੱਥੇ ਜਿੰਨੀ ਉੱਥੇ ਘਰ ਦੀ ਨਿਕਲਦੀ ਹੈ ਕਿਤੇ ਨਿਕਲਦੀ ਨਹੀਂ ਹੋਣੀ।
ਪਤਾ ਨਹੀਂ ਫਿਰ ਵੀਡੀਓ 'ਚ ਕਿਉਂ ਕਹਿੰਦੇ ਨੇ।
ਪਰ ਨਹੀਂ, ਉਹਨਾਂ ਨੇ ਸਾਨੂੰ ਆਪ ਹੀ ਹੀਲਾ ਕਰਦੇ ਹੁੰਦੇ ਸੀ। ਸਾਡੇ ਤੁਹਾਨੂੰ ਮੈਂ ਇੱਕ ਹੋਰ ਦੱਸਦਾ, ਸਾਡੇ ਕੋਲ ਕੋਟਾ ਵਾਲੇ ਪੀਰ ਨੇ ਸਮੁੰਦਰੀ, ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਸੀ ਪਰ ਮੈਂ ਦੱਸੂਗਾ। ਉਹ ਉਹ ਜਿਹੜਾ ਨਵਾਜੀ ਸ਼ਾਹ ਹੈ ਉਹ ਸਾਡਾ ਦੋਸਤ ਹੈ, ਉਹ ਬੜੇ ਤਕੜੇ ਨੇ, ਬੜੇ ਪੀਰਾਂ ਦੀ ਸਮਾਧ ਹੈ ਉੱਥੇ, ਬੜੇ ਵੱਡੇ ਉਹਨਾਂ ਦੀ ਮੰਨਤ ਹੈ ਉੱਥੇ। ਮੈਨੂੰ ਲੱਗਦਾ ਬੜਾ ਤਕੜਾ ਲੱਖਾਂ ਦਾ ਮੇਲਾ ਭਰਦਾ ਉਹਨਾਂ ਦੇ ਉਸ 'ਤੇ, ਬੜੇ ਵੱਡੀ ਮਜ਼ਾਰ ਬਣੀ ਆ ਉਹਨਾਂ ਦੇ। ਅਸੀਂ ਉੱਥੇ ਰੁਕੇ ਹੋਏ ਸੀ ਤਾਂ ਹਾਂ ਤੇ ਉਹ ਕਹਿੰਦਾ ਸਰਦਾਰ ਜੀ ਤੁਸੀਂ ਫਿਰ ਪੈਗ ਵੀ ਭਾਲਦੇ ਹੋ? ਮੈਂ ਕਿਹਾ ਹਾਂ। ਨੀਚੇ ਉਹ ਆਪ ਫੋਨ ਕਰ ਰਹੇ ਨੇ ਲੋਕਾਂ ਨੂੰ, ਉਹ ਯਾਰ ਬੋਤਲ ਮਿਲ ਜਾਣੀ ਹੈ ਸ਼ਰਾਬ ਦੀ? ਉਹ ਕਹਿੰਦਾ ਸ਼ਾਹ ਜੀ ਤੁਸੀਂ ਕੀ ਕਰਨੀ ਹੈ? ਉਹ ਸਰਦਾਰ ਮਹਿਮਾਨ ਆਏ ਹੋਏ ਨੇ ਕਹਿੰਦਾ ਆਪਣੇ। ਹੁਣ ਤੁਸੀਂ ਸੋਚੋ ਵੀ ਉਹ ਸਾਡੇ ਵਾਸਤੇ ਉਹ ਹੀਲਾ ਐਂ ਕਰਦੇ ਤੇ ਪਹਿਲੀ ਲਿਆ ਕੇ ਰੱਖਦੇ ਤੇ ਦਾਰੂ। ਅਸੀਂ ਤਾਂ ਇੰਨੀ ਤਾਂ ਪੀਣ ਵਾਲੇ ਹੈ ਨਹੀਂ, ਕੀ ਕਹਿਣਾ, ਕਦੇ ਮਾੜੀ ਮੋਟੀ ਲਾ ਲਈ ਨਹੀਂ। ਅਸੀਂ ਤਾਂ ਕਹਿੰਦੇ ਭਰਾਵਾ ਨਹੀਂ ਸਰਦਾਰ ਜੀ ਐਂ ਨਹੀਂ। ਉਹਨਾਂ ਦਾ ਨਾਂ, ਇੱਕ ਦਾ ਨਾਂ ਪਰਮਟ ਰੱਖਿਆ ਸੀ ਅੰਜੁਮਨ ਸਰੋਏ ਦੇ, ਉਹ ਲਿਆ ਫਿਰ ਆਪ ਵੀ ਲਾ ਲੈਂਦੇ ਹੁੰਦੇ ਸੀਗੇ ਸਰੋਏ ਵਰਗੇ।
ਅੱਛਾ ਬਈ, ਮੈਂ ਹੁਣ ਗੱਲ ਕਰਦਾ Anjum ਦੀ, ਪਰ ਜਿਹੜਾ ਤੁਸੀਂ ਕਹਿੰਦੇ ਵੀ ਕੁਦਰਤੀ ਕਲਾਕਾਰ ਆ ਉਹ, ਇੰਨਾ ਟੈਲੈਂਟਡ ਆ ਨੈਚੁਰਲੀ, ਹਨਾ?
ਹੂੰ ਬਿਲਕੁਲ।
ਤੇ ਹੁਣ ਉਹ ਚੰਗਾ ਭਲਾ ਬੰਦਾ, ਇੱਕ ਜੱਟ ਜ਼ਿਮੀਂਦਾਰ ਆ, ਉਹਦੀ ਖੇਤੀਬਾੜੀ ਦੇਖਣ ਵਾਲਾ, ਮੱਝਾਂ ਮੁੱਝਾਂ ਸਾਂਭਣ ਵਾਲਾ, ਗਾਂਆਂ ਸਾਂਭਣ ਵਾਲਾ, ਉਹ ਤੁਸੀਂ ਬਲੌਗਰ ਬਣਾਤਾ ਧੱਕੇ ਧੁੱਕੇ ਨਾਲ, ਜਿਵੇਂ ਮਰਜ਼ੀ ਬਣਾਤਾ।
ਉਹ ਉਹਨੇ ਬਣਾਇਆ Nasir Dhillon ਨੇ।
ਹਾਂ।
ਅੱਛਾ ਇੱਕ ਮੈਂ ਉਹਨਾਂ ਦੀ ਹੋਰ ਦੇਖਿਆ, ਆਪਣੇ ਇੱਥੇ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਨੇ ਹਨਾ, ਵੀ ਕਹਿੰਦੇ ਵੀ ਇਹ ਨਾ ਵੀਡੀਓ ਬਣਾ ਦੇ, ਉਹ ਇੱਕ ਦੂਜੇ ਦੀ ਮਦਦ ਕਰਦੇ ਨੇ ਵੀ ਲੈ ਤੂੰ ਆਹ ਪਾ ਲੈ, ਮੈਂ ਅਸੀਂ ਆਹ ਪਾ ਲੈਂਦੇ ਹਾਂ। ਮੈਂ ਇੰਨਾ ਉਹਨਾਂ 'ਚ ਦੇਖਿਆ ਬਈ ਰੀਅਲੀ ਆਪਣੇ ਇੱਧਰ ਤਾਂ ਭੈਣ ਮੱਚਦੇ ਨੇ ਇੱਕ ਦੂਜੇ ਤੇ ਵੀ ਯਾਰ ਉਹਨੇ ਵੀਡੀਓ ਪਾਤੀ ਮੈਂ ਪਹਿਲਾਂ ਪਾਵਾਂ ਹਨਾ। ਉਹ ਲੈ ਵੀ ਆਹ ਤੂੰ ਤੂੰ ਬਣਾ ਯਾਰ ਤੇਰੇ ਵਾਲੇ ਚੈਨਲ ਵਾਸਤੇ, ਆਹ ਲੈ ਮੈਂ ਆਹ ਤੂੰ ਬਣਾ ਮੈਂ ਬੋਲਦਾ। ਉੱਥੇ Nasir ਇੱਕ ਉਹਨੇ ਬਣਾਈ ਫਿਲਮ ਬਣਾਈ, ਉਹਨੂੰ ਹੀਰੋ ਲੈ ਲਿਆ, ਦੇਖੋ ਮੈਂ ਕਹਿੰਦਾ ਹੀਰੋ ਲੱਗ ਹੀਰੋ ਲੱਗਦਾ ਇਹਨੂੰ, Anjum ਨੂੰ ਹੀਰੋ ਲੈ ਕੇ ਕਿਸੇ ਉੱਥੇ ਫਿਲਮ ਬਣਾਈ ਆਪ ਹੀ ਉੱਥੇ। ਉਹ ਛੋਟੀ ਜਿਹੀ ਉਹ ਕਰਦੇ ਨੇ ਤਾਂ ਵਿਚਾਰੇ ਆਪ 'ਚ ਹੀ ਮਿਊਜ਼ਿਕ ਮੂਜ਼ਿਕ ਵੀ ਆਪ ਲਾਉਂਦੇ ਨੇ, ਅਸੀਂ ਤਾਂ ਡੱਬ ਡੁੱਬ ਕਰਦੇ ਹਾਂ, ਸੌ ਕੁਛ ਕਰਦੇ ਹਾਂ ਹਨਾ। ਉਹਨਾਂ ਨੇ ਬਣਾ ਕੇ ਬਿੰਦ 'ਚ ਹੀ ਬਿੰਦ 'ਚ ਬਿੰਦ 'ਚ ਰੀਲ ਬਣਾ ਦਿੰਦਾ। ਇੱਕ ਉਹ ਰੱਖਿਆ ਸ਼ਮੀ ਜੱਟ ਹੈ ਉਹਨਾਂ ਨਾਲ, ਸ਼ਮੀ ਜੱਟ ਬਸ ਦੋ ਮਿੰਟ ਲਾਉਂਦਾ ਆਈਡੀਆ ਜਾਂ ਗੁਰਚੇਤ ਦੱਸ ਕੋਈ ਆਈਡੀਆ ਆਪਾਂ ਬਣਾਈਏ ਰੀਲ ਬਣਾਈਏ। ਮੈਂ ਕਿਹਾ ਜੇ ਇੱਥੇ ਅਸੀਂ ਕਰਨ ਲੱਗ ਜਾਈਏ ਨਾ ਇਹ ਕੰਮ, ਅਸੀਂ ਤਾਂ ਪਾਉਂਦੇ ਹਾਂ ਕੋਈ ਮਾੜੀ ਮੋਟੀ ਪਾਤੀ ਕਿਤੇ ਨਹੀਂ, ਸਾਡੇ ਕੋਲ ਤਾਂ ਟਾਈਮ ਹੀ ਨਹੀਂ। ਮੈਂ ਕਿਹਾ ਮੈਂ ਤਾਂ ਵੀਹ ਪੱਚੀ ਮਿਲੀਅਨ ਲੈ ਲਾਂ ਇੰਸਟਾ ਦੇ ਉੱਤੇ, ਤੇ ਟਿਕਟੋਕ ਤੇ ਵੀ ਉਹਨਾਂ ਦੇ ਵਧੀਆ ਨੇਗੇ, ਪਰ ਉਹ ਮਿਹਨਤ ਬਹੁਤ ਕਰਦੇ ਨੇਗੇ, ਇੱਕ ਦੂਜੇ ਦੀ ਸਾਥ ਬਹੁਤ ਦਿੰਦੇ ਨੇ, ਚੰਗੇ ਲੋਕ ਨੇ ਬਹੁਤ। ਅੰਜੂ Anjum ਮੰਨਾ ਜਿਹੜਾ ਤਾਂ ਯਾਰ ਬੀਬਾ ਬੰਦਾ ਹੈ। ਹੁਣ ਮੈਨੂੰ ਆਸਟ੍ਰੇਲੀਆ ਨੂੰ ਨਾਲ ਲੈ ਕੇ ਜਾ ਰਿਹਾ ਮੈਂ।
ਅੱਛਾ, ਫੁੱਲ ਸਾਈਜ਼ ਨੂੰ ਹੈ ਹੁਣ ਕੀ ਕਿਹੜਾ ਫੋਨ ਆ ਉਹਦੇ ਕੋਲੇ?
ਫੁੱਲ ਸਾਈਜ਼ ਨੂੰ।
ਕਹਿੰਦਾ ਫੁੱਲ ਸਾਈਜ਼ ਲੈ ਲਿਆ, ਪੰਦਰਾਂ ਲਿਆ ਸੀ ਫੁੱਲ ਸਾਈਜ਼।
ਪੰਦਰਾਂ ਦੁਬਈ ਅਸੀਂ ਇਕੱਠੇ ਹੋਏ, ਦੁਬਈ ਇਹਨੇ ਉਦਘਾਟਨ ਕਰਨਾ ਸੀ Nasir ਨੇ, ਉਹਨੇ ਦੇਖ ਲਓ, ਮੈਂ ਕਿਹਾ ਯਾਰ ਬਾਈ ਮੇਰੇ ਕੋਲ ਟਾਈਮ ਘੱਟ ਹੈ, ਤੂੰ ਚੁੱਪ ਕਰਕੇ ਬਹਿ ਜਾ।
ਹਾਂ,
ਕਹਿੰਦਾ ਬਸ ਆ ਜਾ। ਟਿਕਟਾਂ ਸਾਡੀਆਂ ਆਪ ਲਾਈਆਂ, ਮੇਰੀ ਤੇ ਮੈਂ ਤੇ ਕਮਲ ਗਏ, ਟਿਕਟਾਂ ਸਾਡੀਆਂ ਆਪ ਲਾਈਆਂ, ਉੱਥੇ ਸਾਨੂੰ ਵਧੀਆ ਘੁਮਾਇਆ ਫਿਰਾਇਆ ਤੇ ਬਹੁਤ ਚੰਗਾ ਹੈ, ਬਹੁਤ ਚੰਗੇ ਲੋਕ।
ਤੇ ਸਰੋਆ ਸਾਹਿਬ ਹੁੱਕਾ ਤਾਂ ਫਿਰ ਐ ਰੱਖਦੇ ਨੇ ਜਿਵੇਂ ਆਪਣੇ ਇੱਥੇ ਹਰਿਆਣੇ ਵਾਲੇ ਰੱਖਦੇ ਆ।
<laughs> ਉਹ ਹੈ ਹੀ ਹਰਿਆਣੇ ਆਏ ਨੇ ਨਾ, ਉਧਰ ਹਰਿਆਣੇ ਚ ਹੀ, ਹੁਣ ਹਰਿਆਣਾ ਹੀ ਆ ਉਹਨਾਂ ਦਾ, ਉਹਨਾਂ ਦਾ ਕਲਚਰ ਹੈ ਉਹ।
ਅੱਛਾ ਅੱਛਾ, ਹਾਂ ਤੁਸੀਂ ਦੱਸਿਆ ਸੀ।
ਹਾਂ ਹਾਂ, ਉਹ ਪੁਆਧੀ ਨੇ ਸਰ।
ਓਕੇ। ਅੱਛਾ, ਕਣ ਕਣ ਫਿਰ ਕਿਤੇ ਨਾ ਕਿਤੇ ਰਹਿੰਦਾ ਪਿਆ ਹੁੰਦਾ ਹਨਾ,
ਹਾਂ ਬਿਲਕੁਲ ਜੀ, ਹੁਣ ਉਹਨਾਂ ਦੇ ਬੁੜੇ ਉਵੇਂ ਬੋਲਦੇ ਨੇ, ਉਹ ਤਾਂ ਬੜੀ ਪਸੰਦ ਕਰਦੇ ਨੇ ਆ ਪੁਆਧੀ ਬੋਲਣੀ। ਉਹ ਮੋਹਣੀ ਤੂਰ ਨੇ, ਮੈਂ ਮੈਂ ਤੁਹਾਡੀ ਗੱਲ ਕਰਾਉਣਾ, ਉਹ ਮੈਂ ਕਿਹਾ ਯਾਰ ਆਹ ਕੁੜੀ ਤਾਂ ਕਹਿੰਦਾ ਪੁਆਧਣ ਬੜੀ ਵਧੀਆ ਬੋਲਦੀ। ਉਹ ਮੈਂ ਕਿਹਾ ਹੈ ਹੀ ਪੁਆਧਣ ਹੈ ਇਹ ਕੁੜੀ ਸਾਡੀ,
ਤੇ ਸ਼ੌਕੀਨ ਆ ਪੂਰਾ।
ਸ਼ੌਕੀਨ ਹੈ ਪੂਰਾ। ਤੇ ਬਾਕੀ ਇਹ ਆਰਗੈਨਿਕ ਖੇਤੀ ਕਰਦਾ ਉਹ, ਖੀਰੇ ਖੂਰੇ ਪਿੱਟਦਾ ਰਹਿੰਦਾ ਵੀ ਆਹ ਭਾਅ ਨਹੀਂ ਮਿਲਿਆ ਸਾਨੂੰ, ਆਹ ਨਹੀਂ ਮਿਲਿਆ। ਮੈਂ ਸੀ ਉਹ ਵੀ ਮਸਲੇ ਬੜੇ ਚੱਕਦਾ।
ਹਾਂ ਹਾਂ, ਨਹੀਂ ਉਹ ਮਸਲੇ ਬੜੇ ਚੱਕਦੇ।
ਹਾਂ,
ਅੱਛਾ ਬਾਈ, ਜੇਬੀ ਦੀ ਜੇ ਮੈਂ ਗੱਲ ਕਰਦਾ ਹੁਣ,
ਉਹ ਵੀ ਜੱਟ ਜ਼ਿਮੀਂਦਾਰ ਹੈ।
ਜੇਬੀ ਹੁਣ ਸਾਡੇ ਇੱਧਰ ਤਾਂ ਅਸੀਂ ਲੜਦੇ ਹਾਂ, ਸਾਡੇ ਕੋਲੇ ਹਾਲਾਂਕਿ ਪੰਜਾਬੀ ਦਾ ਮਤਲਬ ਸਾਡੇ ਤਾਂ ਬਹੁਤ ਜ਼ਿਆਦਾ ਪੰਜਾਬੀ ਜੋ ਉੱਥੇ ਆ ਉਹ ਤੇ ਬਹੁਤ ਮਤਲਬ ਔਖੇ ਲੜ ਰਹੇ ਨੇ, ਉਹਨਾਂ ਕੋਲੇ ਲੜਨ ਵਾਲੇ ਲੋਕ ਨਹੀਂ।
ਬਿਲਕੁਲ ਲੋਕ ਨਹੀਂ ਹੈਗੇ।
ਸਾਡੇ ਤਾਂ ਇੱਥੇ ਇੱਕ ਆਵਾਜ਼ ਤੇ ਆਓ ਤੇ ਲੋਕ ਇਕੱਠੇ ਹੋ ਜਾਂਦੇ ਆ ਕਿੰਨੇ, ਉਧਰ ਇਕੱਠੇ ਨਹੀਂ ਹੁੰਦੇ। ਉਹਦਾ ਜੇਬੀ ਦੀ ਜਿਹੜੀ ਸਟਰਗਲ ਆ ਉਹ ਜ਼ਿਆਦਾ ਸਾਰਿਆਂ ਨਾਲੋਂ ਜ਼ਿਆਦਾ ਟਫ।
ਜੇਬੀ ਇੱਕ ਬਹੁਤ ਵਧੀਆ ਜੱਟ ਜ਼ਿਮੀਂਦਾਰ ਹੈ ਅਤੇ ਉਹ ਆਪਦੇ ਕਲਚਰ ਨੂੰ ਬਹੁਤ ਪਿਆਰ ਕਰਦਾ, ਮਾਂ ਬੋਲੀ ਨੂੰ ਬਹੁਤ ਪਿਆਰ ਕਰਦਾ ਅਤੇ ਉਹ ਵੀ ਇੱਧਰ ਦੇ ਆਪਣੇ, ਉਹ ਵਿਚਾਰਾ ਉੱਜੜ ਕੇ ਗਏ ਹੋਏ ਨੇ ਇੱਧਰੋਂ, ਮੁਰੱਬੇ ਉਹਨਾਂ ਕੋਲੇ ਜ਼ਿਆਦਾ ਸੀ ਮੈਨੂੰ ਲੱਗਦਾ, ਉੱਧਰੋਂ ਹੁਣ ਘੱਟ ਨੇ ਅਤੇ ਚੰਗਾ ਮੱਝਾਂ ਰੱਖੀਆਂ ਨੇ। ਉਹ ਵੀ ਬਹੁਤ ਨਾਈਸ ਹੈ, ਬਹੁਤ ਚੰਗਾ ਬੰਦਾ ਉਹ ਵੀ।